ਪੂਰਨ ਆਏ ਨਾਲ ਦੇ ਇਹਨਾਂ ਦੇ ਆਹ ਵੇਖੋ ਵੀਰ ਗੱਡੀ ਐਕਸੀਡੈਂਟ ਹੋਈ ਆ ਪੱਟੀ ਤੋਂ ਸਰੀਹਾਲੀ ਰੋਡ ਬੁਰਜਾਂ ਦੇ ਲਾਗੇ ਬਾਬਾ ਕਿਸ਼ਾਲਦਾਸ ਜਗਾ ਪੈਂਦੀ ਆ ਉਥੇ ਗੱਡੀ ਐਕਸੀਡੈਂਟ ਹੋਈ ਆ ਤੇ ਇਥੋਂ ਲਗਭਗ ਪੌਣਾ ਕਿਲਾ ਵਾ ਜਿਸੋਂ ਗੱਡੀ ਆਈ ਆ ਆਪਾਂ ਰੋਡ ਤੋਂ ਆ ਵੇਖ ਲੋ ਵੀ ਆ ਕੰਦ ਟਾ ਕੇ ਤੇ ਆ ਗੱਡੀ ਵੇਖੋ ਕਿੱਥੇ ਜਾ ਕੇ ਚੜੀ ਆ ਤੇ ਆ ਵੇਖੋ ਇਹਦਾ ਸਭ ਕੁរ ਸਮਾਨ ਪਿਆ ਲਾਈਟਾਂ ਪਈਆਂ ਵਾ ਆ ਵੇਖੋ ਸਮਾਨ ਖਿਲਰਿਆ ਵਾ ਉਹ ਟਾਇਰ ਪਿਆ ਜੇ ਉਹ ਆ ਟਾਇਰ ਪਿਆ ਜੇ ਉਹ ਵੇਖੋ ਉਹ ਜਿਹੜਾ ਰੁੱਖ ਵਾ ਉਹ ਰੁੱਖ ਤੋੜ ਕੇ ਗੱਡੀ ਆਈ ਆ ਉਥੋਂ ਘੜ ਤੋਂ ਘੜ ਵੀ ਤੇ 150 ਫੁੱਟ ਲਗ ਭਗ ਹੋਣਾ ਰੋ ਇਥੋਂ ਤੇ ਆ ਇਹ ਬੰਪੜ ਪੈ ਜੇ ਇਹ ਇੰਜਣ ਘੱਟ ਦੋ ਘੱਟ ਵੀ ਤੇ ਦੋ ਕਿੱਲੇ ਦੂਰ ਚਲੇ ਗਿਆ ਜੇ ਇਹ ਆ ਵੇਖੋ ਆ ਬਿਲਡਿੰਗ ਦੇ ਪਿੱਛੋਂ ਦੀ ਹਾਲ ਲਾ ਲੋ ਕਿਹੜੀ ਸਪੀਡ ਨਾਲ ਗੱਡੀ ਆਈ ਆ ਤੇ ਕਿਹੜੀ ਸਪੀਡ ਨਾਲ ਐਕਸੀਡੈਂਟ ਹੋਇਆ ਵਾ ਆ ਵੇਖੋ ਇੰਜਣ ਆ ਪਿਆ ਜੇ ਘੱਟ ਤੋਂ ਘੱਟ ਦੋ ਕਿੱਲੇ ਦੂਰ ਆ ਆ ਇੰਜਣ ਪਿਆ ਜੇ ਦਾ ਇਹ ਗੱਡੀ ਦਾ ਨੰਬਰ ਅਸੀਂ ਵੀਡੀਓ ਦੇ ਵਿੱਚ ਹੀ ਤੁਹਾਨੂੰ ਪਾ ਦਿੰਨੇ ਆ ਗੱਡੀ ਕਿੱਥੋਂ ਦੀ ਆ ਬੰਦਾ ਦੇ ਕਰੀਬ ਮਹਾਰਾਜ ਦੀ ਕਿਰਪਾ ਨਾਲ ਭੱਜ ਗਿਆ ਆਹ ਵੇਖੋ ਵੀ ਕਿਹੜੀ ਸਪੀਡ ਨਾਲ ਕੋਠਿਆਂ ਦੇ ਮਗਰ ਦੀ ਹੋ ਕੇ ਤੇ ਇੱਥੇ ਆਣ ਕੇ ਡਿੱਗਾ ਇੰਜਨ ਕੱਟ ਤੋ ਕੱਟ ਡੇਢ ਕਿਲੇ ਦਾ ਵਾਇਆ ਹੈਗਾ ਇੱਥੇ ਹੀਗਾ ਆ ਇੱਥੇ ਵੱਜਾ ਤੇ ਵਾਜ ਦੇ ਇੱਥੇ ਗਿਆ ਅੱਛਾ ਉੱਥੇ ਵੱਜ ਕੇ ਜੰਪ ਕਰਕੇ ਇਹਨੂੰ ਆਇਆ ਅੱਛਾ ਕੋਠੇ ਦੇ ਉੱਤੋਂ ਦੀ ਆਇਆ ਤੁਹਾਡਾ ਭਲਾ ਜੇ ਘੜ ਤੋਂ ਘੜ ਵੀ ਤੇ ਆਹ ਤੁਹਾਨੂੰ ਮੈਂ ਵਿਖਾਵਾਂ ਕਿੱਦਾਂ ਚੜਿਆ 18 20 ਫੁੱਟ ਚਾਹ ਵੇਖੋ ਕੋਠੇ ਕਿੰਨੇ ਉੱਚੇ ਆ ਇਹਦੇ ਉੱਤੋਂ ਦੀ ਆਇਆ ਵਾ ਆ 3 ਨੇ ਬੱਜ ਗਿਆ ਵੇਰਾ 3 ਨੂੰ ਢਾ ਕੇ ਉੱਤੋਂ ਦੀ ਲਾਇਆ ਤੁਹਾਡਾ ਭਲਾ ਜੇ ਕੋਠੇ ਦੇ ਉੱਤੋਂ ਦੀ ਤੇ ਆਹ ਵੇਖ ਲਓ ਵੀ ਕਿੱਡਾ ਉੱਚਾ ਕੋਠਾ ਵਾ ਆ ਇਥੋਂ ਲਗਭਗ 15 ਫੁੱਟ ਤੇ ਕੋਠਾ ਹੀ ਉੱਚਾ ਵਾ ਇਹਦੇ ਉੱਤੋਂ ਦੀ ਵੀ ਘੱਟੋ ਘੱਟ 2 4 ਫੁੱਟ ਤੇ ਉੱਤੋਂ ਦੀ ਲੰਘਿਆ ਹੀ ਹੋਊਗਾ ਆਹ ਜੇ ਨੰਬਰ ਗੱਡੀ ਦਾ ਆਹ ਜੇ ਨੰਬਰ ਗੱਡੀ ਦਾ ਪੀਬੀ02 ਬੀਡਬਲਯੂ 8599 ਇਹ ਜੇ ਨੰਬਰ ਗੱਡੀ ਦਾ ਆਹ ਵੇਖੋ ਆ ਸਾਮਾਨ ਸਾਰਾ ਪਿਆ ਜੀ ਆਹ ਸਭ ਲਾਈਟਾਂ ਲੁੱਟਾਂ ਖਿਲਰੀਆਂ ਪਈਆਂ ਇਹ ਰਾਤ ਲਗਭਗ 12 ਵਜੇ ਦੀ ਗੱਲ ਵਾ ਆਵੇ ਆ ਆ ਆ ਆ ਇੱਥੋਂ ਆਵੇ ਨਿਸ਼ਾਨੀਆਂ ਲੱਗੀਆਂ ਤੇਲ ਦੀਆਂ ਆਵੇ ਤੇਲ ਦੀਆਂ ਨਿਸ਼ਾਨੀਆਂ ਲੱਗੀਆਂ ਆਵੇ ਆ ਆ ਆ ਕੰਦ ਆ ਕੰਦ ਤੋੜੀ ਆ ਆ ਕੰਦ ਤੋੜ ਕੇ ਤੇ ਕਾਰ ਇੱਥੇ ਰਹਿ ਗਈ ਤੇ ਇੰਜਨ ਇਹਦੇ ਉੱਤੋਂ ਦੀ ਆ ਵੇਖ ਲੋ ਨਿਸ਼ਾਨ ਲੱਗੇ ਤੇਲ ਦੇ ਹਾਂ ਵੇ ਆਵੇ ਲੋ ਕੰਦ ਚੜਿਆ ਕੁੜੀਆਂ ਇਹਦੇ ਉੱਤੋਂ ਦੀ ਟੱਪਿਆ ਆਈਆਂ ਹਾਂ ਤੇ ਆ ਵੇ ਲੋ ਗੱਡੀ ਦੀ ਹਾਲਤ ਆ ਵੇ ਸਮਾਨ ਕਿ ਤਰ੍ਹਾਂ ਖਿਲਰਿਆ ਪਿਆ ਕੱਲਾ ਬੰਦਾ ਹੈਗਾ ਹੈ ਕੱਲਾ ਹੀ ਹੁੰਦਾ ਹੈ ਹੈ ਕੱਲਾ ਹੈ ਉਹ ਵੇ ਲੋ ਅੱਗੋਂ ਮਗਰ ਚਲੇ ਗਿਆ ਵੇ ਲੋ ਅਸ਼ਾਗਲੀ ਸ਼ੀਟ ਤੋਂ ਪਿੱਛੇ ਚਲੇ ਗਿਆ ਉਹ ਹਾਂ ਗੰਡਾ ਭਲਾ ਜੀ ਤੇ ਉਹਦੇ ਮੜ ਕੇ ਬੰਦੇ ਆਏ ਨਾਲ ਕੋਈ ਬੰਦੇ ਮਗਰ ਆਏ ਪੱਟੀਆਂ ਫੋਨ ਕਰਾਇਆ ਹੈ ਅਛਾ ਇਹ ਆ ਦਸਾ ਨੰਬਰ ਨੰਬਰ ਆ ਇਹ ਆ ਬੱਲੇ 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 ਜੇ ਨਾ ਆ ਵੇਖੋ ਆ ਲਾਗੇ ਮੰਜੇ ਟੱਠੇ ਹੀ ਜੇ ਵਿਚਾਰੇ ਰਾਤ ਸੁੱਤੇ ਸੀ ਤੇ ਜੇ ਬਾਈਚਾਂ ਹੋਰ ਥੋੜੀ ਗਾਂ ਚੱਲ ਜਾਂਦੀ 10 ਫੁੱਟ ਤੇ ਇਹਨਾਂ ਵਿਚਾਰਿਆਂ ਲੇ ਬੈਣਾ ਸੀ ਇਹਨਾਂ ਅਸੀਂ ਕਿੰਨਾ ਨੇ ਫਿਸ ਜਾਣਾ ਜਦੋਂ ਰੋੜੇ ਬੱਚੇ ਨਾ ਮੈਂ ਆ ਵੇਖ ਕਿੱਡੀ ਕਿੱਡੀ ਦੂਰ ਤੱਕ ਰੋੜੇ ਖਿਲਰੇ ਪਏ ਮੈਂ ਵੀ ਇੰਨਾ ਰੋੜਿਆ ਘੱਟਾ ਮੇਰੇ ਉੱਤੇ ਕਾਚੀ ਕਾਚੀ ਯਾਰ ਸਰਿਆਲੀ ਤੋਂ ਜਿਹੜਾ ਪੱਟੀ ਰੋਡ ਜਾਂਦਾ ਵਾ ਉੱਥੇ ਬਾਬਾ ਖਸਾਲ ਦਾਸ ਦੀ ਜਗ੍ਹਾ ਵਾ ਉੱਥੇ ਐਕਸੀਡੈਂਟ ਹੋਇਆ ਹੈ